ਜੀ ਆਪਣਾ?
ਮੇਰਾ ਰੇਸ਼ਮ ਸਿੰਘ ਨਾਂ ਹੈ ਜੀ।
ਰੇਸ਼ਮ ਸਿੰਘ ਜੀ, ਅੱਜ ਕਿੰਨੀ ਖੁਸ਼ੀ ਮਿਲ ਰਹੀ ਹੈ, ਦੁਬਾਰਾ ਸਿੱਖ ਸੰਗਤ ਆ ਗਈਆਂ ਨੇ?
ਬਹੁਤ ਬਹੁਤ ਸਿ- ਸਿੱਖ ਸਮੁਦਾਇ ਨੇ ਸਾਨੂੰ ਬਹੁਤ ਸਾਥ ਦਿੱਤਾ ਹੈ ਜੀ।
ਹੂੰ
ਹਾਂ, ਵੱਡੀਆਂ ਵੱਡੀਆਂ ਜਥੇਬੰਦੀਆਂ ਆਈਆਂ ਰਹੀਆਂ, ਸਭ ਨੇ ਸਾਨੂੰ ਸਹਿਯੋਗ ਦਿੱਤਾ ਹੈ।
ਹੂੰ
ਇੱਥੇ ਹੀ ਵਸਾਉਣ ਦੀ ਗੱਲ ਕੀਤੀ ਤਾਂ ਨੀਂਹ ਪੱਥਰ ਰੱਖਿਆ ਗਿਆ ਹੈ। ਹਰ ਪੱਖੋਂ ਆਦੇ ਤੁਹਾਡੀ ਮਦਦ ਕਰਾਂਗੇ, ਅਸੀਂ ਤੁਹਾਡੇ ਨਾਲ ਖੜੇ ਹਾਂ ਕੰਧੇ ਨਾਲ ਕੰਧਾ ਮਿਲਾ ਕੇ।
ਹੂੰ ਤੇ ਕਿਵੇਂ ਵੇਖਦੇ ਹੋ ਤੁਸੀਂ ਆਪਣਾ ਪੰਥ ਤੇ ਸਿੱਖ ਸਮਾਜ ਅੱਜ ਅ, ਸੇਵਾ ਸ਼ੁਰੂ ਕਰ ਰਿਹਾ?
ਹਾਂਜੀ। ਕਿਆ ਬਾਤ- ਕਿਆ ਬਾਤਾਂ ਨੇ ਜੀ, ਸਿੱਖ ਸਮਾਜ ਦਾ ਬਹੁਤ ਕਰਮਾਂ ਵਾਲਾ ਪੰਥ ਹੈ। ਹਾਂਜੀ, ਗਰੀਬ ਦੀ ਰੱਖਿਆ ਕਰਨੀ, ਗਊ ਗਰੀਬ ਦੀ ਰੱਖਿਆ ਕਰਨ ਵਾਲਾ ਪੰਥ ਹੈ।
ਹਾਂਜੀ।
ਹਾਂਜੀ।
ਤੇ ਧੰਨਵਾਦ ਕਰੋਗੇ?
ਧੰਨਵਾਦ ਹੈ ਜੀ ਉਹਨਾਂ ਦਾ, ਕੋਟੀ ਕੋਟੀ ਉਹਨਾਂ ਨੂੰ ਪ੍ਰਣਾਮ, ਧੰਨਵਾਦ।
ਤੇ ਤੁਹਾਨੂੰ ਕਿਵੇਂ ਅ, ਤੋੜਿਆ ਕਿਵੇਂ ਗਿਆ ਸੀ ਮਕਾਨ ਤੇ ਕਿਵੇਂ ਤੁਹਾਨੂੰ ਕੱਢਿਆ ਗਿਆ ਸੀ ਇੱਥੋਂ ਬਾਹਰ?
ਮਕਾਨ ਅਸੀਂ ਤਾਂ ਨਾ ਪਤਾ ਹੀ ਨਹੀਂ ਲੱਗਾ, ਟਾਈਮ ਦੇ ਟਾਈਮ ਆਏ ਨੇ, ਕੋਈ ਸਾਨੂੰ ਨੋਟਿਸ ਨਹੀਂ ਦਿੱਤਾ ਗਿਆ ਪਹਿਲੋਂ ਵੀ ਤੁਹਾਡਾ ਮਕਾਨ ਤੋੜਨਾ ਹੈ।
ਹੂੰ।
ਟਾਈਮ ਦੇ ਟਾਈਮ ਆ ਕੇ ਪੁਲਿਸ ਚੌਕੀ ਲਿਆ ਨਾਲ ਪੈਸਾ ਪੂਸਾ ਭਰ ਕੇ।
ਕਿਹੜੀ ਚੌਂਕੀ ਲੈ ਗਏ ਸੀ ਤੁਹਾਨੂੰ?
ਹਾਂਜੀ।
ਚੌਂਕ ਕਿਹੜੇ ਪੁਲਿਸ ਥਾਣੇ ਲੈ ਗਏ ਸੀ?
ਸਾਨੂੰ ਬੱਚਿਆਂ ਨੂੰ ਲੈ ਗਏ ਸਨ ਜੀ ਉੱਥੇ ਨੀਂਹ ਸਿੰਘ ਥਾਣੇ 'ਚ।
ਅੱਛਾ।
ਬਾਹਾਂ ਮਰੋੜ ਮਰੋੜ ਕੇ ਬੀਬੀਆਂ ਦੀ, ਬੱਚਿਆਂ ਦੀ ਬੱਸ ਦੇ ਵਿੱਚ ਸੁੱਟ ਕੇ ਇਹਨਾਂ ਨੂੰ ਰਾਤ ਨੂੰ ਗਿਆਰਾਂ ਵਜੇ ਛੱਡਿਆ ਨੇ। ਫਿਰ ਫਿਰ ਇੱਥੇ ਹੀ ਲਿਆ ਕੇ ਛੱਡ ਗਏ। ਇਹਨਾਂ ਆਖਿਆ ਇੱਥੇ ਹੁਣ ਅਸੀਂ ਕੀ ਕਰਾਂਗੇ, ਸਾਡਾ ਕੋਈ ਮਕਾਨ ਨਹੀਂ ਛੱਡਿਆ ਤੂੰ ਸਾਨੂੰ ਕੁਛ ਨਹੀਂ ਛੱਡਿਆ। ਉਹਨਾਂ ਆਖਿਆ ਕੋਈ ਨਹੀਂ, ਤੁਹਾਡੇ ਇਹੀ ਮਕਾਨ ਬਣਨਗੇ, ਇੱਥੇ ਹੀ ਤੁਸੀਂ ਰਹੋ।
ਸਿੱਖ ਸਮਾਜ ਨੇ ਅੱਜ ਵੱਡਾ ਫੈਸਲਾ ਲਿਆ।
ਆ ਫਿਰ ਉਹ ਦੇ ਆਪਦਾ ਜੀ।
ਸੰਗਤ ਨੇ ਅੱਜ ਸ-
ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੇ ਹਾਂ। ਅਸੀਂ ਸੁਣਿਆ ਸੀ ਕਦੀ ਧਰਤੀ ਤੇ ਰੱਬ ਉਤਰ ਕੇ ਆਂਦਾ, ਪਰ ਅੱਜ ਅੱਖਾਂ ਨਾਲ ਵੇਖ ਲਿਆ। ਅਸੀਂ ਅੱਜ ਅੱਖਾਂ ਨਾਲ ਵੇਖ ਲਿਆ ਵੀ ਰੱਬ ਕਿਵੇਂ ਉਤਰ ਕੇ ਆਂਦਾ, ਕਿਵੇਂ ਗਰੀਬਾਂ ਦੀ ਸਹਾਇਤਾ ਕਰਦਾ ਹੈ।
ਹੂੰ
ਅੱਜ ਅਸੀਂ ਅੱਖਾਂ ਨਾਲ ਵੇਖ।
ਹੂੰ ਤੋ ਸਾਰਿਆਂ ਦਾ ਧੰਨਵਾਦ ਕਰਦੇ ਹੋ ਤੁਸੀਂ?
ਹਾਂਜੀ, ਸਭ ਦਾ, ਸਮੂਹ ਸੰਗਤ ਸਭ ਦਾ ਕਰਦੇ।
ਹੂੰ ਤੇ ਫਿਰ ਕਿਵੇਂ ਵੇਖਦੇ ਹੋ, ਕਿਵੇਂ ਚਾਰ ਪਰਿਵਾਰ ਰਹਿ ਰਹੇ ਸੀ ਤੇ ਹੁਣ ਦੁਬਾਰਾ ਫਿਰ ਦੁਬਾਰਾ?
ਬਹੁਤ ਵੱਡੀ ਖੁਸ਼ੀ ਹੈ, ਬਿਆਨ ਨਹੀਂ ਕਰ ਸਕਦੇ, ਸ਼ਬਦਾਂ ਰਾਹੀਂ ਬਿਆਨ ਨਹੀਂ ਕਰ ਸਕਦੇ।
ਹੂੰ ਕਿੰਨੀ ਪਰੇਸ਼ਾਨੀ ਹੋ ਰਹੀ ਸੀ ਪਿਛਲੇ ਦਿਨਾਂ ਤੋਂ?
ਹਰ ਸਭ ਦਾ ਧੰਨਵਾਦ ਕਰ। ਬਹੁਤ ਜ਼ਿਆਦਾ ਜੀ, ਚਿੰਤਾ ਦੇ ਨਾਲ ਇੱਕ ਬਸ ਸਵਾਸ ਨਹੀਂ ਨਿਕਲੇ, ਬਾਕੀ ਕੁਛ ਕਸਰ ਨਹੀਂ ਸੀ ਹੈਗੀ।
ਹੂੰ ਬੜੀ ਪਰੇਸ਼ਾਨੀ ਹੋ।
ਹਾਂਜੀ, ਬਹੁਤ ਵੱਡੀ ਪਰੇਸ਼ਾਨੀ।
ਕੀ ਨਾਮ ਹੈ ਆਪ ਜੀ ਦਾ?
ਹੂੰ ਮਨਜੀਤ ਕੌਰ।
ਨਾਮ?
ਕੀ ਕਹੋਗੇ, ਕਿੰਨੀ ਖੁਸ਼ੀ ਹੋ ਰਹੀ ਹੈ ਪਰਿਵਾਰ ਸੰਗਤ?
ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ ਜੋ ਟਾਈਮ ਸਾਨੂੰ ਜਦੋਂ ਪਹਿਲੇ ਦਿਨ ਬੀਤੀ ਸੀ, ਉਹ ਸਾਡੇ ਨਾਲ ਬਹੁਤ ਬੁਰੀ ਹੋਈ ਸੀ, ਬਹੁਤ ਨਜਾਇਜ਼ ਹੋਇਆ ਸੀ। ਸਾਡੇ ਬੱਚਿਆਂ ਦਾ ਲੰਗਰ ਬਣਿਆ ਪਿਆ, ਸਾਡੇ ਬੂਹੇ ਪ੍ਰਸ਼ਾਦੇ ਖੁੱਲੇ, ਦਸ ਵਜੇ ਆਏ, ਬੱਸ ਭਰੀਚ ਕੇ ਆ ਗਈ ਦੇਸ਼ ਦੀ। ਸਾਨੂੰ ਨੀ ਕੋਈ ਪਤਾ, ਬੱਚਿਆਂ ਸਾਡੇ ਖਿੱਚ ਖਿੱਚ ਕੇ ਨਾ ਬਾਹਾਂ ਰੋਂਦਿਆਂ ਪਿੱਟਦਿਆਂ ਨੇ ਸਾਨੂੰ ਬੱਸਾਂ ਦੇ ਵਿੱਚ ਮਾਰੇ, ਲੱਤਾਂ ਬਾਹਾਂ ਫੜ ਕੇ ਬਸ ਨਾ।
ਪਿਛਲੀ ਗੱਲ ਸੁਣੋ।
ਤੇ ਹੁਣ ਸੰਗਤ ਸੰਗਤ ਦਾ ਸਹਿਯੋਗ ਮਿਲਿਆ, ਕਿਵੇਂ ਵੇਖਦੇ ਹੋ ਤੁਸੀਂ?
ਹੁਣ ਤੁਸੀਂ ਬ- ਖੁਸ਼ ਹਾਂ ਬਹੁਤ, ਹੁਣ ਸਾਨੂੰ ਕਿਰਪਾ ਹੋ ਗਈ, ਮਾਂ ਗੁਰੂ ਦੀ ਕਿਰਪਾ ਹੋ ਗਈ, ਸਾਨੂੰ ਸੁੱਖ ਮਿਲ ਗਿਆ, ਗੁਰੂ ਸਾਡੇ ਨਾਲ ਨੇ, ਹੁਣ
ਹੂੰ ਕੀ ਨਾਮ ਹੈ ਆਪ ਜੀ ਦਾ?
ਕੁਛ ਲਿਆ।
ਸੰਸਥਾ ਵਾਲੇ ਸਾਰੇ ਹੀ ਜਿਹੜੇ ਇੱਥੇ ਜਿਹੜੇ ਸਾਰੇ ਆਇਆ ਨਾ ਜੀ, ਇੱਕ ਕਲਗੀਧਰ ਸੱਚੇ ਪਾਤਸ਼ਾਹ ਦਾ ਪਰਿਵਾਰ ਦਰਦੀ ਪਰਿਵਾਰ ਹੈ, ਜਿਨ੍ਹਾਂ ਦੇ ਅੰਦਰ ਦਰਦ ਆ, ਕਿਉਂਕਿ ਇਹ ਸਾਡਾ ਹੀ ਪਰਿਵਾਰ ਹੈ ਜਿਨ੍ਹਾਂ ਦੇ ਘਰ ਉੱਨੀ ਸੌ ਸੰਤਾਲੀ ਦੇ ਵਿੱਚ ਤੋਂ ਰਹਿ ਰਹੇ ਉਹਨਾਂ ਦੇ ਜਿਹੜੇ ਘਰ ਢਾਏ ਗਏ ਸੀ, ਉਸ ਨੂੰ ਦਰਦ ਲੈ ਕੇ ਅੱਜ ਆਏ ਸੀ, ਕਿਉਂਕਿ ਇਹ ਬਹੁਤ ਵੱਡੀ ਜਿਹੜੀ ਆ- ਵੱਡਾ ਇਹ ਗਲਤ ਕੰਮ ਹੋਇਆ ਜਿਹੜਾ ਪ੍ਰਸ਼ਾਸਨ ਵੱਲੋਂ ਹੋਇਆ ਜਾਂ ਸਾਡੀ ਪੰਚਾਇਤ ਵੱਲੋਂ ਹੋਇਆ ਜਾਂ ਸਾਡੀ ਸਰਕਾਰ ਵੱਲੋਂ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀਗਾ। ਪਰ ਅੱਜ ਜਿਹੜੀਆਂ ਸਿੱਖ ਸੰਗਤ ਦੇ ਸਮਾਜ, ਪੂਰੇ ਵਰਲਡ ਦੀ ਸਿੱਖ ਸੰਗਤ, ਇਹ ਸਿੱਖਾਂ ਨੂੰ ਘਰ ਜ਼ਰੂਰ ਦੇਵੇ।
ਬਾਬਾ ਜੀ, ਪ੍ਰਸ਼ਾਸਨ ਵੱਲੋਂ ਜਿਸ ਤਰੀਕੇ ਨਾਲ
ਫਿਰ ਇੱਕ ਵੱਡੇ ਇਕੱਠ ਦੇ ਵਿੱਚ ਅੱਜ ਤੇ ਥੋੜ੍ਹੀ ਸੰਗਤਾਂ ਆਈਆਂ ਅਸੀਂ ਸਿਰਫ ਆਪਣੇ ਪਿੰਡਾਂ ਵਾਲੇ ਅੱਜ ਇਕੱਠੇ ਹੋਏ ਆ।
ਜੀ,
ਉਹ ਇੱਕ ਵੱਡੇ ਪੱਧਰ ਉੱਤੇ ਇਕੱਠ ਕਰਕੇ ਫਿਰ ਸਰਕਾਰ ਦਾ, ਪ੍ਰਸ਼ਾਸਨ ਦਾ ਵਿਰੋਧ ਕੀਤਾ ਜਾਵੇਗਾ। ਪਹਿਲੀ ਗੱਲ ਤੇ ਪ੍ਰਸ਼ਾਸਨ, ਸਰਕਾਰ ਸਿਆਣੀ ਹੋਵੇ ਤੇ ਸਾਡੇ ਨਾਲ ਸਹਿਯੋਗ ਦੇਵੇ ਵੀ ਜੋ ਸਾਡੇ ਤੋਂ ਹੋ ਗਿਆ ਉਹ ਕਿਸੇ ਗਲਤੀ ਕਾਰਨ ਹੋ ਗਿਆ, ਕਿਉਂਕਿ ਸਰਕਾਰਾਂ ਵਸਾਉਂਦੀਆਂ ਨੇ, ਪ੍ਰਸ਼ਾਸਨ ਜਿਹੜਾ ਉਹ ਹਮਾਇਤ ਕਰਦਾ, ਉਹ ਰੱਖਿਆ ਕਰਦਾ, ਪ੍ਰਸ਼ਾਸਨ ਦਾ ਕੰਮ ਹੁੰਦਾ। ਸਰਪੰਚ ਦਾ ਕੰਮ ਧਰਮ ਹੁੰਦਾ ਕਿ ਕੋਈ ਵਾਧ ਘਾਟ ਹੋਵੇ ਤੇ ਉਹ ਪਿੰਡ ਦਾ ਜ਼ਿੰਮੇਵਾਰ ਹੁੰਦਾ। ਪਰ ਫਿਰ ਵੀ ਅਜੇ ਕੁਝ ਨਹੀਂ ਵਿਗੜਿਆ। ਮੈਂ ਕਹਿੰਦਾ ਸਰਕਾਰਾਂ ਜਿਹੜੀਆਂ ਆਣ ਕੇ ਇੱਥੇ ਆਣ ਕੇ ਪਰਿਵਾਰਾਂ ਨਾਲ ਮਿਲ ਕੇ ਸਗੋਂ ਖੁਦ ਇਹਨਾਂ ਘਰਾਂ ਦੀ ਵਿੱਚ ਬਣਾਉਣ ਦੇ ਵਿੱਚ ਮਦਦ ਕਰ।
ਬਾਬਾ ਜੀ,
ਹਾਂਜੀ, ਸੰਗਤ ਨੂੰ ਜਿੱਥੇ ਵੀ ਸੰਗਤ ਹੈ, ਕਿਉਂਕਿ ਡਾਕਟਰ ਦੇ ਵਿੱਚ ਵੀ ਦਾਸ ਉੱਥੇ ਹੀ ਰਹਿੰਦਾ ਜ਼ਿਆਦਾਤਰ ਜੀ ਸਿੰਘ ਗੁਰਦੁਆਰਾ ਰੋੜੀ ਸਾਹਿਬ, ਜਿੱਥੇ ਵੀ ਮੇਰਾ ਨੰਬਰ ਆ, ਆਪ ਜੀ ਨੂੰ ਪਹਿਲਾਂ ਵੀ ਮੈਂ ਨੋਟ ਕਰਾਇਆ, ਹੁਣ ਵੀ ਨੋਟ ਕਰ ਲਓ, ਫੇਰ ਨੋਟ ਕਰ ਲਓ, ਨੜਿਨਵੇਂ ਨੌ ਸੌ ਦਸ ਤੀਹ ਹਜ਼ਾਰ, ਬਾਬਾ ਗੁਰਮੀਤ ਸਿੰਘ ਜੀ।
ਇੱਕ ਵਾਰ ਫਿਰ ਤੋਂ ਫਿਰ ਤੋਂ ਕਰ ਦਿਓ ਜਾ। ਤੀਹ ਹਜ਼ਾਰ।
ਜਿੱਥੇ ਵੀ ਤੁਸੀਂ ਸੰਪਰਕ ਕਰਨਾ ਚਾਹੁੰਦੇ, ਸੇਵਾ ਦੇਣੀ ਚਾਹੀਦੀ, ਇੱਟਾਂ ਦੀ ਸੇਵਾ, ਬਜਰੀ ਦੀ ਸੇਵਾ, ਸੀਮੈਂਟ, ਜੋ ਵੀ ਹੈ, ਸਰੀਏ ਦੀ ਸੇਵਾ, ਉਹ ਪਹੁੰਚਾ ਸਕਦੇ।
ਆਨਲਾਈਨ ਤੁਹਾਨੂੰ।